ਸਤਿ ਸ੍ਰੀ ਅਕਾਲ ਜੀ ਬਾਈ ਜੀ, ਹੋਰ ਠੀਕ ਹੋ ਬਾਈ ਸਾਰੇ? ਤੇ ਆ ਦੇਖੋ, ਆਪਾਂ ਨੇ ਬੇਰੀ ਦੀ ਫੱਟੀ ਬਣਾਈ ਹੈ, ਇਹ ਨਵੇਂ ਡਿਜ਼ਾਈਨ 'ਚ ਬਣਾਈ ਹੈ। ਇਹ ਬਾਈਆਂ ਨੇ ਚਰਾਈ ਹੈ, ਅਨਮੋਲ ਦਿਆਂ ਨੇ, ਠੀਕ ਹੈ ਜੀ। ਤੇ ਵੀ ਆਪਾਂ ਇਹ ਨਹੀਂ ਹੈਗਾ ਵੀ ਆਪਾਂ ਆਪਦੇ ਵੱਲੋਂ ਵੀ ਬਣਾਈ ਹੈ, ਜਿਹੇ ਜਿਹਾ ਅਗਲਾ ਡਿਜ਼ਾਈਨ ਮੰਗਦਾ, ਆਪਾਂ ਚੋਇਸ ਹੁੰਦੀ, ਆਪਾਂ ਉਹੋ ਜਿਹੀ ਬਣਾ ਕੇ ਦਿੰਦੇ ਅਗਲੇ ਨੂੰ। ਜੇ ਹੁਣ ਇਹ ਬਾਈ ਬਣਵਾਉਣ ਆ ਗਏ ਬੇਰੀ ਦੀ ਲੱਕੜ ਦੀ, ਇਹਨਾਂ ਨੂੰ ਆਪਾਂ ਨੇ ਇਹ ਬਣਾ ਕੇ ਦਿੱਤੀ ਜਿਹੀ ਜਿਹੀ ਇਹਨਾਂ ਨੇ ਮੰਗੀ ਹੈ। ਤੇ ਇਹਦਾ ਸਾਈਜ਼ ਹੈਗਾ, ਤੇ ਕਿਸੇ ਮਿੱਤਰ ਨੇ ਬਣਾਉਣੀ ਹੋਵੇ, ਚੌੜੀ 9 ਇੰਚੀ ਹੈ, ਲੰਬਾਈ 14 ਇੰਚ ਹੈਗੀ, ਉੱਚੀ 7 ਇੰਚੀ ਹੈਗੀ, ਠੀਕ ਹੈ। ਇਹਦੇ 3 ਇੰਚੀ ਪਾਵੇ ਰੱਖੇ ਨੇ। ਤੇ ਦੇਖੋ ਕਿਵੇਂ ਲੱਗਦੀ ਹੈ, ਘੈਂਟ ਲੱਗਦੀ ਹੈ। ਜੇ ਤੁਹਾਨੂੰ ਵਧੀਆ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਫੋਲੋ। ਅੱਗੇ ਤੋਂ ਨਵੀਆਂ ਤੋਂ ਨਵੀਆਂ ਤੁਹਾਨੂੰ ਵੀਡੀਓ ਆਉਂਦੀਆਂ ਰਹਿਣਗੀਆਂ, ਤਾਂ ਕਰਕੇ ਵੀ ਚੈਨਲ ਨੂੰ ਫੋਲੋ ਕਰ ਲਿਓ। ਤੇ ਆਹ ਦੇਖੋ ਕਿਵੇਂ ਲੱਗਦੀ ਹੈ ਤੁਹਾਨੂੰ, ਘੈਂਟ ਲੱਗਦੀ ਹੈ। ਤੇ ਇੱਧਰ ਆਪਾਂ ਡਿਜ਼ਾਈਨ ਪਾਤਾ ਪਾਵਿਆਂ 'ਚ, ਤੇ ਇੱਧਰੋਂ ਵੀ ਓਕੇ ਕਰਤੀ, ਤੇ ਇੱਧਰੋਂ ਵੀ ਐਂ ਮਤਲਬ ਓਕੇ, ਅੰਦਰੋਂ ਵੀ ਆਪਾਂ ਅੰਦਰਲੇ ਪਾਸੇ ਵੀ ਇਹਦੇ ਡਿਜ਼ਾਈਨ ਪਾਵਾਂਗੇ। ਤੇ ਦੇਖੋ ਕਿਵੇਂ ਲੱਗਦੀ ਹੈ, ਘੈਂਟ ਲੱਗਦੀ ਹੈ। ਤੇ ਜਮਾਂ ਓਕੇ ਕਰਤੀ। ਤੇ ਆਹ ਦੇਖੋ, ਚੈੱਕ ਕਰੋ, ਇੱਧਰ ਆਪਾਂ ਰੂਟਰ ਵਾਂਗੂ ਡਿਜ਼ਾਈਨ ਪਾਤਾ ਤਾ ਤੇ ਜਮਾਂ ਤੋਤੇ ਉਡਾ ਤੇ, ਠੀਕ ਹੈ ਜੀ। ਦੇਖੋ ਘੈਂਟ ਬਣਾਤੀ ਪੂਰੀ ਗੱਲਬਾਤ। ਤੇ ਇੱਧਰ ਵੀ ਆਪਾਂ ਡਿਜ਼ਾਈਨ ਪਾਤਾ ਤੇ ਇੱਥੇ ਵੀ ਆਪਾਂ ਥੋੜ੍ਹੀ ਸਾਫ਼ ਕਰਤੀ ਹੈ। ਬਾਕੀ ਇਹਦੀ ਅਗਲੀ ਵੀਡੀਓ ਹੁੰਦੀ ਹੈਗੀ, ਉਹ ਤੁਹਾਨੂੰ ਸਾਫ਼ ਕਰਕੇ ਬਾਅਦ ਚ ਪਾਇਆ ਕਰਾਂਗੇ। ਕੇਰਾਂ ਊਂ ਆਪਾਂ ਨੇ ਸਿੰਪਲ ਵੀਡੀਓ ਆਪਦੀ ਚਰਾਈ ਤੇ ਹੀ ਪਾਈ ਹੈ। ਦੇਖੋ।